ਯੋਕਸਾਵਾ ਇਲੈਕਸ਼ਨਸ ਦੇ ਮੱਦੇਨਜ਼ਰ ਪੰਜਾਬ ਦੀ ਸਵਲੋਕ ਅ ਟੋਪਲੇਮਡ ਆਫੈਂਡਰਸ ਨੂੰ ਅਬਸਕੌਂਡਰਸ ਨੂੰ ਫਰੋਲ ਜੰਪਰਸ ਨੂੰ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮਨਲਸ ਨੂੰ ਜਿਨ੍ਹਾਂ ਦੀਆਂ ਵਾਇਰੈਂਟ ਪਾਸਟ ਐਕਟੀਵਿਟੀਜ਼ ਤੇ ਇਨਵੋਲਵਮੈਂਟ ਰਹੀ ਹੈ ਉਹਨਾਂ ਨੂੰ ਐਪਰੀਹੈਂਡ ਕਰਨ ਵਾਸਤੇ ਅਰੈਸਟ ਕਰਨ ਵਾਸਤੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਅਧੀਨ ਪਿਛਲੇ ਕੁਝ ਹਫ਼ਤੇ ਦੇ ਦੌਰਾਨ ਬਹੁਤ ਵੱਡੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਹਨ ਰੋਸ ਕੋਪ ਰੇਂਜ ਫ੍ਰੀਡ ਕੋਪ ਰੇਂਜ ਅਤੇ ਇਸ ਤੋਂ ਇਲਾਵਾ ਪੰਜਾਬ ਸਾਰੇ ਦੀਆਂ ਵੱਖ-ਵੱਖ ਪੁਲਿਸ ਰੇਂਜਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਜਿਹੜੇ ਪੀਓਜ਼ ਨੇ ਐਬਸਕਾਉਂਡਰਸ ਨੇ ਬਰੋਲ ਜੰਪਰ ਨੇ ਹਨਰ ਅਰੈਸਟ ਕੀਤਾ ਗਿਆ ਹੈ ਆ ਹਾਜ਼ਰ ਕਾ ਜਿਲ੍ਹੇ ਦੇ ਵਿੱਚ 100 ਤੋਂ ਉੱਪਰ ਫ੍ਰੀਡ ਕੋਪ ਦੇ ਵਿੱਚ ਵੀਰਾਂ ਕੁ ਦਾ 60 ਦੇ ਕਰੀਬ ਕਬਾੜੇ ਵਿਰਥਾ ਕੀਤੇ ਗਏ ਆ ਸੋ ਤੇ ਵੱਖ-ਵੱਖ ਜਿਲ੍ਹਿਆਂ ਦੇ ਅਰਗਾਨੀ ਡਿਸਟ੍ਰਿਕਟ ਦੇ ਵਿੱਚ ਵੀ ਦੀਵਸੀ ਦੇ ਵਿੱਚ ਇਸ ਵਾਰ ਦੇ ਕ੍ਰਿਮੀਨਲ ਨੂੰ ਅਰੈਸਟ ਕੀਤਾ ਗਿਆ ਹੈ ਇਸ ਐਫਰਟ ਦੇ ਹਿੱਸੇ ਵਜੋਂ ਦੋ ਨਾਮੀ ਕ੍ਰਿਮੀਨਲ ਜਿਹੜੇ ਬੜੇ ਲੰਬੇ ਸਮੇਂ ਤੋਂ ਅਰੈਸਟ ਐਵੇਟ ਕਰ ਰਹੇ ਸੀਗੇ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਪੁਲਿਸ ਨੂੰ ਕਾਮਯਾਬੀ حاصل ਹੋਈ ਹੈ ਪਰ ਫਾਜ਼ਿਲਕਾ ਉਪਬੀਚ ਕੋਰ ਪੁਲਿਸ ਦੇ ਜੁਆਇੰਟ ਐਫਰਟਸ ਤੇ ਆ ਇੱਕ ਕ੍ਰਿਮੀਨਲ ਨੀਦੇਜ ਅਰੋੜਾ ਆ ਜਿਹੜਾ ਕਿ ਲੈਟਰ ਹਾਈਟਸ ਇਨਫਾ ਬੇ ਪ੍ਰੋਜੈਕਟ ਚਲਾ ਰਿਹਾ ਸੀ ਔਰ ਜਿਸਨੇ ਪਹਿਲਾਂ ਕਲੋਨਾਈਜ਼ਰ ਦੇ ਤੌਰ ਤੇ ਕੁਝ ਕਲੋਨੀਆਂਜ਼ ਡਰਵ ਕੀਤੀਆਂ ਸੀ ਔਰ ਬਾਅਦ ਦੇ ਵਿੱਚ ਲਾਂਚ ਕੀਤੇ ਇਨਵੈਸਟਰਸ ਨੂੰ ਡਿਊਪ ਕੀਤਾ ਸੀਗਾ ਔਰ ਬਾਅਦ ਦੇ ਵਿੱਚ ਪਗੋੜਾ ਹੋ ਗਿਆ ਸੀਗਾ ਉਸ ਨੂੰ ਵੀ ਅਰੈਸਟ ਕੀਤਾ ਹੈ ਇਹ ਜੋ ਨਿਰੇਜ अरोड़ा ਹੈ ਇਸ ਦੇ ਖਿਲਾਫ ਵੱਖ-ਵੱਖ ਜਿਲਿਆਂ ਦੇ ਵਿੱਚ 108 ਦੇ ਪੀਕ ਮਕਦਮੇ ਰਜਿਸਟਰ ਕੀਤੇ ਗਏ ਹਨ ਔਰ ਕਾਫੀ ਲੰਬੇ ਸਮੇਂ ਤੋਂ ਵੱਖ-ਵੱਖ ਜਿਲਿਆਂ ਦੀ ਪੁਲਿਸ ਇਸ ਨੂੰ ਚੇਸ ਕਰ ਰਹੀ ਸੀਗੀ ਲੇਕਿਨ ਇਹ ਲਗਾਤਾਰ ਅਰੈਸਟ ਅਵੇਟ ਕਰ ਲਿਆ ਸੀਗਾ ਪਿਛਲੇ ਦਿਨੀ ਬ੍ਰੀਡਪੋਟ ਔਰ ਫਾਜ਼ਲ ਕਪ੍ਰੀਸ ਦੀ ਜੁਆਇੰਟ ਪਾਰਟੀ ਨੇ ਜਿਸ ਨੂੰ ਉੱਤਰਖੰਡ ਤੋਂ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਕੀਤੀ ਆ ਆ ਇਹ ਬੜੀ ਵੱਡੀ ਕੈਚ ਹੈ ਕਿਉਂਕਿ ਇਹ ਇੱਕ ਬਹੁਤ ਲਾਰਜ ਸਕੇਲ ਪ੍ਰੋਪਰਟੀ ਕ੍ਰਿਮੀਨਲ ਹੈਗਾ ਜਿਸ ਨੇ ਬਹੁਤ ਵੱਡੀ ਮਾਤਰਾ ਦੇ ਵਿੱਚ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਔਰ ਪੈਸੇ ਰੀਡਿਸਟਿਬਿਊਟ ਕੀਤੇ ਸੀ ਆ ਇਸ ਦੀ ਕਾਮਯਾਬੀ ਦੇ ਨਾਲ ਬਹੁਤ ਸਾਰੇ ਲੋਕ ਜਿਨ੍ਹਾਂ ਦੀ ਹਾਰਡ ਅਰਨਡ ਮਨੀ ਦੇ ਇਸ ਨੇ ਠੱਗੀ ਮਾਰੀ ਸੀ ਜਿਸੀ ਉਸ ਨੂੰ ਲੋਕਾਂ ਤੱਕ ਵਾਪਸ ਪਹੁੰਚਾਉਣ ਦਾ ਵੀ ਰਾਹ ਖੁੱਲ ਗਿਆ ਹੈ ਔਰ ਅਸੀਂ ਤਫਤੀਸ਼ ਦੇ ਦੌਰਾਨ ਇਸ ਦੀ ਅਸਾਨੀਆਂ ਪ੍ਰਾਪਰਟੀਆਂ ਜੋ ਵੀ ਕੁਝ ਹੈਗਾ ਹੈ ਉਸ ਨੂੰ ਅਵੈਲਿਊਏਟ ਕਰਾ ਕੇ ਖਾਲੀ ਕੋਸ਼ਿਸ਼ ਹੋਏਗੀ ਕਿ ਅਲਟੀਮੇਟਲੀ ਜੋ ਜੋ ਲੋਕਾਂ ਦਾ ਪੈਸਾ ਇਸ ਨੇ ਠਗਿਆ ਹੈ ਉਹ ਲੋਕਾਂ ਤੱਕ ਥਰੂ ਪ੍ਰੋਪਰ ਪ੍ਰੋਸੈਸ ਫੋਲੋ ਕਰਕੇ ਵਾਪਸ ਕਰਵਾਇਆ ਜਾਵੇ ਇਸ ਤੋਂ ਇਲਾਵਾ ਇਸੇ ਦੌਰਾਨ ਹੀ ਇਸ ਤੋਂ ਪਹਿਲਾਂ ਇੱਕ ਹੋਰ ਨਾਮੀ ਗ੍ਰਾਮੀ ਕੇਮਿੰਦਲ ਜਿਦਾ ਕਿ ਆ ਬਹੁਤ ਲੰਬੇ ਸਮੇਂ ਤੋਂ ਪੁਲਿਸ ਨੂੰ ਵੌਂਟਡ ਸੀ ਉਸ ਨੂੰ ਵੀ ਅਰੈਸਟ ਕੀਤਾ ਹੈ ਉਸ ਦਾ ਨਾਮ ਅਮਨ ਕੰਬੋਜ ਔਰ ਅਮਨ ਸਕੋਡਾ ਹੈ ਇਹ ਵੀ ਬਹੁਤ ਸਾਰੇ ਮਕਦਮਿਆਂ ਦੇ ਵਿੱਚ ਪੁਲਿਸ ਨੂੰ ਵੌਂਟਡ ਸੀ ਔਰ ਇਸ ਦੇ ਖਿਲਾਫ 3 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀਗਾ ਔਰ ਇਸ ਵੀ ਅਰੈਸਟ ਦੇ ਨਾਲ ਬਹੁਤ ਸਾਰੇ ਮਕਦਮਿਆਂ ਨੂੰ ਸੋਲਵ ਕਰਨ ਦੇ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ ਆ ਅਸੀਂ ਇਹਨਾਂ ਦੋਵਾਂ ਕ੍ਰਿਮੀਨਲਸ ਦੀ ਇਹ ਜੇ ਕਿ ਆਪਣੇ ਆਪ ਦੇ ਵਿੱਚ ਪੁਲਿਸ ਵਾਸਤੇ ਇੱਕ ਚੈਲੰਜ ਹੈਗੇ ਜੋ ਵੱਖ-ਵੱਖ ਕੇਸ ਹੈ ਉਹਨਾਂ ਦੀ ਇਨਵੈਸਟੀਗੇਸ਼ਨ ਨੂੰ ਬੜੀ ਤੇਜ਼ੀ ਨਾਲ ਲਾਜੀਕਲ ਕਨਕਲੂਜਨ ਤੇ ਲੈ ਕੇ ਜਾਵਾਂਗੇ ਔਰ ਜਿਹੜੀਆਂ ਗ੍ਰੀਵਡ ਪਾਰਟੀਆਂ ਨੇ ਜਿੰਨਾ ਤੋਂ ਇਹਨਾਂ ਨੇ ਠੱਗੀ ਵਾਦੀ ਸੀਗੀ ਉਹਨਾਂ ਤੱਕ ਉਹਨਾਂ ਦੀ ਹਾਰਡਲੈਂਡ ਮਨੀ ਨੂੰ ਵਾਪਸ ਲਿਵਾਉਣ ਦੀ ਕੋਸ਼ਿਸ਼ ਕਰਾਂਗੇ ਇਹ ਸਾਰੇ ਰਿਕਵਰ ਹੋਇਆ ਨਾ ਤਾਂ ਕੁਝ ਔਰ ਪ੍ਰੋਸੈਸ ਚੱਲ ਰਹੇ ਹਨ ਸ਼ੁਰੂ ਹੋਇਆ ਹੈ ਪ੍ਰੋਸੈਸ ਕਰਾਂਗੇ ਨਹੀਂ ਜੇ ਜਿਹਨੂੰ ਕੋਈ ਪੜਿਆ ਉਹਨਾਂ ਤੋਂ ਕੁਝ ਰਿਕਵਰ ਹੋਇਆ ਉਹ ਕਿੰਦੇ ਤੇ ਸੀਗਾ ਕਿਵੇਂ ਸੀਗਾ ਉਹਨਾਂ ਤੋਂ ਕੁਝ ਸਮਾਨ ਹੋ ਫਿਲਹਾਲ ਜਿਹੜੀ ਹੈਗੀ ਹੈ ਇਹ ਜਿਹੜੇ ਡਿਟੇਲਸ ਹੈਗੀਆਂ ਨੇ ਉਸ ਸਟੇਜ ਤੇ ਅਸੀਂ ਨਹੀਂ ਆਏ ਕਿ ਲੈਵਲ ਚ ਕਰ ਸਕੀਏ ਜੋ ਪ੍ਰੋਸੈਸ ਹੈ ਫਾਲੋ ਹੋ ਰਿਹਾ ਹੈ ਕੁਝ ਇੱਕ ਇੰਪੋਰਟੈਂਟ ਲੀਡਸ ਹੈਗੀਆਂ ਨੇ ਔਰ ਸਾਨੂੰ ਪੂਰੀ ਉਮੀਦ ਇਹ ਨਹੀਂ ਵਿਸ਼ਵਾਸ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਹੱਦ ਤੱਕ ਇਸ ਸੈਪਰਡ ਦੇ ਵਿੱਚ ਕਾਮਯਾਬ ਹੋਾਂਗੇ ਕੁਝ ਫਿਗਰ ਕੀ ਹੈ ਕਿੰਨੇ ਠੱਗੀ ਮਾਰੀ ਇਹਨਾਂ ਨੇ ਕੋਈ ਫਿਗਰ ਹੈ ਇੱਕ ਠੱਗੀ ਦਾ ਕੁਆਂਟਮ ਜਿਹੜਾ ਹੈਗਾ ਇਹਨੂੰ ਐਗਜੈਕਟ ਫਿਗਰ ਦੇ ਵਿੱਚ ਅਜੇ ਨਹੀਂ ਬਣਿਆ ਜਾ ਸਕਦਾ ਕਿਉਂਕਿ ਅ ਵੱਖ-ਵੱਖ ਲੋਕਾਂ ਵੱਲੋਂ ਨਾ ਵੱਖ-ਵੱਖ ਅ ਅਮਾਉਂਟਸ ਲਿਖਾਏ ਗਏ ਸਕੇ ਉਹ ਵੱਧ ਵੀ ਹੋ ਸਕਦੇ ਘੱਟ ਵੀ ਹੋ ਸਕਦੇ ਇਸ ਕਰਕੇ ਅਜੇ ਡਿਫੀਨਿਟਿਵ ਟਰਮਸ ਦੇ ਵਿੱਚ ਇਸ ਨੂੰ ਕਨਫਰਮਾਈਜ਼ ਕਰਨਾ ਨੰਬਰ ਆਫ ਕੇਸਿਸ ਇਨ ਹੰਡਰਡਸ ਆਫ ਕਰੋਰਸ ਆਫ ਰੁਪੀਆ ਇਟ ਕੈਨ ਰਨ ਇਨਟੂ ਵੈਰੀ ਹਿਊਜ ਅਮਾਉਂਟਸ ਆਫ ਮਨੀ ਨੰਬਰ ਆਫ ਕੇਸਿਸ ਨੰਬਰ ਆਫ ਕੇਸਿਸ ਦੇ ਦੇ 107 107 ਕੇਸ ਸਿਰਫ ਅਮਨ ਰੋੜਾ ਤੇ ਨਹੀਂ ਨੀਰਜ ਰੋੜਾ ਨੀਰਜ ਰੋੜਾ ਕੰਮ ਅਮਨ ਰੋੜਾ ਦੇ ਕਿੰਨੇ ਕੇਸ ਨੇ ਸਰ 40 ਸਰ ਮਦੇ ਬੋਨੋ ਦੀ ਸੋਫਟ ਹੈ ਜਿਹੜੇ 107 ਦੇ 47 47 ਕੇਸਿਸ ਟੂ ਵਾਂਟਡ ਕ੍ਰਿਮੀਨਲਿਜ਼ਮ ਬਰੈਸਟੀ ਕਰ ਗਿਆ ਸਾਰੇ ਇੱਕ ਪਿੱਛੇ ਜਿਹੜੇ ਅਮਨਪੋਟਾ ਨੂੰ ਪੜ੍ਹੇ ਗਏ ਅਸੀਂ ਉਹਨਾਂ ਦੇ ਪਹਿਲੇ ਇਹ ਲਾ ਚੁਰੂਸ ਤੋਂ ਲੱਗੇ ਕਿਸੇ ਉਹਨਾਂ ਦੇ ਸੀਨੀਅਰ ਪੁਲਿਸ ਹੋ ਕੇ ਇਸ ਤੋਂ ਨਾਲ ਸੰਬੰਧ ਰੱਖਣੇ ਸਨ ਕੋਸ਼ਿ ਰਿਵਿਊ ਲਾ ਕੇ ਦੰਗਣੇ ਸਰ ਕੇ ਅਮਨਦਿਕਨ ਉਹਨਾਂ ਨੂੰ ਨੋਟਿਸ ਜਿਹਾ ਹੋ ਰਿਹਾ ਸਿਗੇਸ਼ਨ ਇਹ ਇਹ ਸਿਰ ਪਹਿਲੂ ਨੂੰ ਵੀ ਪਰਚੋਲੇ ਆ ਜਾ ਰਹੇ ਆ ਉਹ ਜੋ ਜੋ ਤਕਰੀਰਾਂ ਦੇ ਦੌਰਾਨ ਕੱਲਾ ਸਾਹਮਣੇ ਆਉਣੀਆਂ ਤੁਹਾਡਾ ਸ਼ੇਅਰ ਕੀਤਾ ਜਾਂਦਾ ਨਹੀਂ ਤਾਂ ਕਾਫੀ ਦਿਨ ਹੋ ਗਏ ਸਰ ਉਹਨਾਂ ਨੂੰ ਗ੍ਰਫਤਾਰ ਕੀਤੇ ਨਹੀਂ ਸ਼ੁੱਡ ਹੈ ਬੀਨ ਸਮਥਿੰਗ ਬਰਥ ਆਲ ਦੇਸ ਦਾ ਕੋਈ ਸਿਗਨੀਫੀਕੈਂਟ ਇਸ ਤਰ੍ਹਾਂ ਦੀ ਗੱਲ ਸਾਡੇ ਸਾਹਮਣੇ ਨਹੀਂ ਆਈ ਜਿਹਦੇ ਤੋਂ ਕੋਈ ਡਾਇਰੈਕਟ ਲਿੰਕ ਸਟੈਬਲਿਸ਼ ਹੁੰਦਾ ਹੋਵੇ ਸਟਿਲ ਬੀ ਆਰ ਇਨ ਉਹ ਉਹ ਬੋਗਸ ਨਾਮ ਲੈ ਕੇ ਨਾ ਪੁਲਿਸ ਅਫਸਰਾਂ ਦੇ ਨਾਮ ਲੈ ਕੇ ਆਪਣੇ ਨੰਬਰ ਕਿਸੇ ਹੋਰ ਦੇ ਬੰਦੇ ਦੇ ਨੰਬਰ ਨੂੰ ਉਸ ਪੁਲਿਸ ਅਫਸਰ ਦੇ ਨਾਮ ਤੇ ਫੀਡ ਕਰਕੇ ਉਹਨਾਂ ਨੂੰ ਮਤਲਬ ਸ਼ੋਅ ਕਰਕੇ ਵੀ ਇਹ ਮੇਰੀ ਫਲਾਣੇ ਪੁਲਿਸ ਅਫਸਰ ਨਾਲ ਗੱਲ ਹੋ ਰਹੀ ਹੈ ਇਸ ਤਰੀਕੇ ਨਾਲ ਉਹਨਾਂ ਦੇ ਹੈਗੇ ਸੀਗੇ ਐਜ਼ ਆਫ ਨਾ ਸਾਡੇ ਕਿਸੇ ਪੁਲਿਸ ਅਫਸਰ ਦੀ ਕੋਈ ਨਹੀਂ ਬੋਲਦਾ ਉਹ ਆਪਣੇ ਪੁਲਿਸ ਅਫਸਰ ਤੋਂ ਸੋ ਕਾਲਡ ਰਿਲੇਸ਼ਨਸ ਨੂੰ 플ਾਂਟ ਕਰਨ ਦੀ ਕੋਸ਼ਿਸ਼ ਕਰਦਾ ਸੀਗਾ ਮਤਲਬ ਕਿ ਇਟ ਵਾਸ ਨੋਟ ਵੈਲ ਫਾਊਂਡਡ ਲੇਕਿਨ ਉਹ ਪੁਲਿਸ ਅਫਸਰਾਂ ਦੇ ਨਾਮ ਤੇ ਐਕਸਪਲੋਇਟੇਸ਼ਨ ਦਾ ਰੈਕਡ ਚਲਾ ਰਿਹਾ ਸੀ ਇਸ ਸਰੀ ਵਿੱਚ ਕਿੰਨੇ ਬੰਦੇ ਨੂੰ ਮੌਬਲੇ ਨਾਲ ਸਾਥ ਲਾ ਕੇ ਇਹ ਬੇਸਿਕਲੀ ਕੈਂਪੇਨ ਤੇ ਹੀ ਡਿਊਪ ਕੀਤਾ ਸਾਰਾ ਹੈ ਜੀ ਕਿੰਨੇ ਲੋਕਾਂ ਨੂੰ ਡਿਊਪ ਕੀਤਾ ਨੰਬਰ ਆਫ ਪੀਪਲ ਡਿਊਪ 107 ਐਫ ਆਈ ਆਰ ਸੈਗੀਆਂ ਨੇ ਉਹਦੇ ਚ ਆਬਜੈਕਟ ਨੰਬਰ ਕਿੰਨੇ ਬੰਦੇ ਹੈਗੇ ਨੇ ਉਹਦੇ ਬਾਰੇ ਚ ਡਿਟੇਲ ਜਿਹੜੀ ਹੈਗੀ ਅਸੀਂ ਵਰਕ ਆਊਟ ਕਰ ਰਹੇ ਹਾਂ ਤੇ ਕਦੋਂ ਪੜਿਆ ਗਿਆ ਸੀ ਆ ਇਹ ਕਾਲ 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 ਤੋਂ ਕਿੰਨੀ ਕੋ ਪ੍ਰੋਪਰਟੀਆਂ ਦੀ ਰੈਸ ਕੀਤੀ ਜਾਂਦੀ ਹੈ ਨੀ ਉਹ ਜਿਹੜੀ ਅਟੈਚਮੈਂਟ ਈਡੀ ਨੇ ਕੀਤੀ ਈਡੀ ਨੇ ਈਡੀ ਨੇ 8-10 ਕੇਸਾਂ ਜਿਹਦੀ ਪ੍ਰਾਪਰਟੀ ਅਟੈਚ ਕੀਤੀ ਉਹਦੀ ਜਿਹੜੀ ਐਡਜੈਕਟ ਡੀਟੇਲ ਆ ਉਹ ਈਡੀ ਕੋਲ ਹੈ ਪ੍ਰਾਪਰਟੀ ਹੈ ਕਿਨੇ ਕਿਹੜੇ ਏਰੀਆ ਚ ਸਰ ਇਹ ਕੋਈ ਜਾਂਚ ਹੋਈ ਹੈ ਕਿੱਥੇ ਕਿੱਥੇ ਹੈ ਇਸ ਲਈ ਦੀਆਂ ਆਹ ਹੋਰ ਆਉਂਡ ਕਲੋਨਾਈਜ਼ੇਸ਼ਨ ਦੀ ਐਕਟੀਵਿਟੀ ਸੀਗੀਆਂ ਉੱਤੇ ਲੋਕਲਾਈਜ਼ ਆੜੇਵੜੇ ਸੀਗੀਆਂ ਲੇਕਿਨ ਪੈਨ ਪੰਜਾਬ ਵੀ ਇਦਾਂ ਕੁਛਕ ਪ੍ਰੋਪਰਟੀਆਂ ਦਾ ਪਤਾ ਲੱਗਿਆ ਹੈ ਜਿਹਦੇ ਬਾਰੇ ਜਿਸੀਂ ਡਿਟੇਲਚ ਨੂੰ ਕੰਕਰੀਟ ਰਿਪੋਰਟ ਸੁਣਿਆ ਕਿ ਸਰ 8 9 7 ਤੱਕ ਪੁਲਿਸੀ ਕਾਫੀ ਟਾਈਮ ਨਹੀਂ ਲੱਗਿਆ ਉਹਨਾਂ ਨੂੰ ਪਕੜਦੇ ਪਕੜਦੇ ਬਹੁਤ ਲੰਬਾਸ ਹੋ ਗਿਆ ਹਾਂ ਕੁਝ ਇਹ 75 ਸਾਲ ਦੇ ਬੜੇ ਕ੍ਰਾਈਮਨਲਸ ਅਪੋਰਟ ਲਗਾਤਾਰ ਸੀ ਕਾਰ ਰਏ ਸੀਗੇ ਕਾਫੀ ਦੇਰ ਤੋਂ ਲੇਕਿਨ ਉਹਨਾਂ ਨੂੰ ਕਾਮਯਾਬੀ ਮਿਲੀ ਹੈ ਉਹ ਵੀ ਅਸੀਂ ਬੜੇ ਸਿਸਟਮੈਟਿਕਲੀ ਪਰਸੂ ਕਰਦੇ ਰਹੇ ਲਗਾਤਾਰ ਔਰ ਕਈ ਤਰ੍ਹਾਂ ਦੀਆਂ ਇਨਪੁਟਸ ਨੂੰ ਲਗਾਤਾਰ ਫੋਲੋ ਕਰਕੇ ਅਸੀਂ ਇੰਨਾ ਤੱਕ ਪਹੁੰਚਾ ਆਪਣੇ ਫਰੋਹੇਪੁਰ ਰੇਂਜ ਤੋਂ ਨਵਾ ਜਿੰਦਰ ਦੇਵੀ ਤੋਂ ਨਵਾ ਅਦਰ ਡਿਸਟ੍ਰਿਕਟ ਵੀ ਇਸ ਨੇ ਆ ਕਿਸੀ ਹੋਰ ਰੇਂਜ ਦੇ ਵੀ ਇਹਨਾਂ ਐਕਸ਼ਨ ਕੀਤੀ ਕੁਝ ਵੇਸਤੇ ਉਹ ਹੋਏਗੀ ਜੀ ਜਿੱਥੇ ਜਿੱਥੇ ਐਫ ਆਰ ਸੈਗੀਆਂ ਨੇ ਸਾਰੇ ਨੈਚਰਲਿਟੀ ਇਨਵੈਸਟੀਗੇਸ਼ਨ ਦੇ ਦੌਰਾਨ ਜਦੋਂ ਸ਼ਾਮਲ ਕਰਕੇ ਰਿਮਾਨ ਦੇਣਗੇ ਇਹ ਇਹਦਾ ਨੀਰੇਜ ਦਾ ਇੱਕ ਫੇਕ ਪਾਸਪੋਰਟ ਵੀ ਰਿਕਵਰ ਹੋਇਆ ਹੈ ਇਹਦਾ ਪਾਸਪੋਰਟ ਹੈ ਇਸ ਬਾਰੇ ਵੀ ਅਸੀਂ ਸਾਰੀ ਜਿਹੜੀ ਫਰਦਰ ਤਹਿਕੀਕਤ ਕਰਾਂਗੇ ਇਹ ਨਾਲ ਬਲਕਿ ਫਿਰ ਇਹ ਸਟਾਈਪ ਕ੍ਰਿਮੀਨਲ ਇਨਵੋਲਵਮੈਂਟ ਸਿਟੀ ਰੀਸੈਂਟਲੀ ਰਿਕਵਰੀ ਸਰ ਇਹਦੇ ਅਗੇਂਸਟ ਕੋਈ ਇਹਦੇ ਦੇ ਫੇਕ ਪਾਸਪੋਰਟ ਦਾ ਕਤਤਾਂ ਦੰਦ ਕੀਤਾ ਜਾ ਚੁੱਕੇ ਕਾਰਨ ਜਾ ਰਹੇ ਹੁਣ ਕਾਰਨ ਜਾ ਰਹੇ ਫੇਕ ਪਾਸਪੋਰਟ ਨੇ ਕਿਹਦੇ ਟ੍ਰਾਵਲ ਵੀ ਕੀਤਾ ਅਬਰਾਡ ਜੀ yes thailand thailand ਹਾਂ thailand ਟ੍ਰਾਵਲ ਕੋਲੇ ਸਾਹਮਣੇ ਸਰ 2022 ਦੇ ਵਿੱਚ ਐਸ ਫੇਕ ਪਾਸਪੋਰਟ ਤੇ ਵਿਸਟੇਡ ਵੀ thailand thailand and हां bolivia to thailand and cambodia under ਤੇ 27 ਲੋਕ ਨੇ ਜਿਹਨੇ ਪਰਚੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੀ ਅਸੀਂ ਲਾ ਬਿਲ ਟੇਕ ਇਟਸ ਓਨ ਕੋਰਸ ਐਂਡ ਵੀ ਵਿਲ ਟੇਕ एवरीथिंग ਪਰ ਲੋਜੀਕਲ ਕਨਕਲੂਜਨ ਜੋ ਵੀ ਐਸ ਪਰ ਪ੍ਰੋਸੀਜਰ ਉਹਨਾਂ ਦੀ ਰਾਹਤ ਦੇ ਪ੍ਰਾਵਧਾਨ ਹੈਗੇ ਨੇ ਅਸੀਂ ਉਹਨਾਂ ਨੂੰ ਫਾਲੋ ਹੋਣ ਦਿੱਤੀ ਜਾ ਸਕੀਗੀ ਅਸੀਂ ਦਵਾਵਾਂਗੇ ਔਰ ਵੀ ਵਿਲ ਵਰਕ ਸੀਰੀਅਸਲੀ ਐਂਡ ਡਿਲੀਜੈਂਟਲੀ ਫੋਰ ਥੈਟ ਇਹ ਹੀ ਸਾਡਾ ਮੇਨ ਆਬਜੈਕਟਿਵ ਹੈ ਸਰ ਹੁਣ ਤੱਕ ਇਹ ਹਾਂ ਬਾਕੀ ਇਹ ਜ਼ਰੂਰ ਹੈਗਾ ਹੈ ਕਿ ਲੋਕਾਂ ਨੂੰ ਵੀ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੀਆਂ ਡੂਬੀਅਸ ਐਕਟੀਵਿਟੀਜ਼ ਦੇ ਵਿੱਚ ਜਿਹੜੇ ਇਨਵੋਲਵ ਹੋ ਕੀ ਹੈਗੇ ਨੇ ਉਹਨਾਂ ਤੋਂ ਬਚਣਾ ਚਾਹੀਦਾ ਹੈ ਕਿਉਂਕਿ ਇਹ ਬੜਾ ਲੰਬਾ ਪ੍ਰੋਸੈਸ ਹੁੰਦਾ ਹੈ ਫਿਰ ਜੋ ਵੀ ਹਾਰਡਨ ਮੰਨੀਆਂ ਉਹਨੂੰ ਵਾਪਸ ਲਿਆਉਣ ਵਾਸਤੇ ਬੜੀ ਐਫਰਟ ਲੱਗਦੀ ਹੈ ਲੋਕਾਂ ਨੂੰ ਬੜਾ ਟਰੋਮਾ ਹੁੰਦਾ ਹੈ ਬੜੀ ਲਾਸ ਹੁੰਦੀ ਹੈ ਕਈਆਂ ਦੀ ਲਾਈਫ ਲੌਂਗ ਅਰਨਿੰਗਸ ਜਿਹੜੀਆਂ ਸੀਗੀਆਂ ਉਹ ਇਹਨਾਂ ਨੇ ਇਹ ਇਤਨਾ ਖਗਾ ਦੇ ਚਾਂਸੇ ਜਾ ਕੇ ਵੇਸਟ ਕਰ ਲਈਆਂ ਸੋ ਆਮ ਦਾ ਉਹ ਉਹਨਾਂ ਨੂੰ ਇਹ ਮੇਰੇ ਵੱਲੋਂ ਅਪੀਲ ਜ਼ੂਰ ਹੈਗੀ ਆ ਕਿ ਕਿਤੇ ਵੀ ਪੈਸਾ ਇਨਵੈਸਟ ਕਰਨ ਦੇ ਵੇਲੇ ਜ਼ਰੂਰ ਅਥੈਂਟੀਸਿਟੀ ਜਿਹੜੀ ਹੈਗੀ ਆ ਉਹਨਾਂ ਬੰਦਿਆਂ ਦੀ ਉਹਨਾਂ ਪਰਮਾਨ ਦੀ ਕੰਪਨੀਆਂ ਦੀ ਵੇਰੀਫਾਈ ਕਰ ਲੈਣੀ ਚਾਹੀਦੀ ਆ ਪਾਸ ਕੰਡਕਟ ਚੈੱਕ ਕਰ ਲੈਣਾ ਚਾਹੀਦਾ ਹੈ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਚਾਹਤ ਪਸ ਨਹੀਂ ਚਾਹੀਦਾ